10 ਮਰਲੇ ਜਗ੍ਹਾ ਤੇ ਰੇਟ ਹੈ ਸਿਰਫ 16 ਲੱਖ ਰੁਪਈਆ। 16 ਲੱਖ ਦੇ ਵਿੱਚੋਂ ਵੀ ਘੱਟ ਜੂਗਾ ਮੌਕੇ ਤੇ। ਗੱਲ ਆਪਾਂ ਪੂਰੀ ਕਰਦੇ ਹਾਂ ਅੱਗੇ। ਮਕਾਨ ਤੁਸੀਂ ਦੇਖੋਗੇ, ਦੇਖਦੇ ਰਹਿ ਜਾਓਗੇ, ਕਿਉਂਕਿ ਮਕਾਨ ਬਹੁਤ ਸ਼ੌਂਕ ਨਾਲ ਤਿਆਰ ਕਰਵਾਇਆ ਹੋਇਆ। ਇੱਕ ਕੋਠੀ ਤੋਂ ਘੱਟ ਨਹੀਂ ਹੈਗਾ। ਜਿਹੋ ਜਿਹੇ ਵੱਡੀ ਤੋਂ ਵੱਡੀ ਕੋਠੀ 'ਚ ਬੈੱਡਰੂਮ ਹੁੰਦੇ ਆ, ਉਹੀ ਜਿਹੇ ਤਾਂ ਇਹਨਾਂ ਨੇ ਬੈੱਡਰੂਮ ਬਣਾਏ ਹੋਏ ਆ। ਬਾਕੀ ਤੁਸੀਂ ਵੀਡੀਓ ਦੇਖੋਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ। ਗੱਲ ਆਪਾਂ ਪੂਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਆ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਐਡ ਆਪਾਂ ਫਰੀ ਦੇ ਵਿੱਚ ਜਲਦੀ ਤੋਂ ਜਲਦੀ ਲਗਾ ਦੇਵਾਂਗੇ। ਜਿਹੜਾ ਮਕਾਨ ਆਪਾਂ ਅੱਜ ਆਹ ਲੈ ਕੇ ਪਹੁੰਚੇ ਹਾਂ, ਜਦੋਂ ਮਕਾਨ ਨੂੰ ਤੁਸੀਂ ਦੇਖੋਗੇ ਤੁਹਾਨੂੰ ਰੇਟ ਕੁਝ ਵੀ ਨਹੀਂ ਲੱਗਣਾ, ਕਿਉਂਕਿ ਮਕਾਨ ਬਣਿਆ ਬਹੁਤ ਹੀ ਜ਼ਿਆਦਾ ਵਧੀਆ ਹੋਇਆਗਾ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਦੱਸਣੀ ਚਾਹੂੰਗਾ, ਜਿਹੜੇ ਮਾਲਕ ਨੇ, ਓਨਰ ਨੇ ਮਕਾਨ ਦੇ, ਉਹ army 'ਚ ਫੌਜੀ ਨੇ। ਤੇ ਫੌਜੀ ਵੀਰਾਂ ਨੂੰ, ਜਿੰਨੇ ਫੌਜੀ ਵੀਰ ਨੇ, ਤੇ ਇਹਨਾਂ ਨੂੰ ਮੇਰੇ ਵੱਲੋਂ ਦਿਲ ਤੋਂ ਸਲੂਟ ਹੈ ਜੀ। ਆਪਣੇ ਖਾਤਰ, ਸਾਰਿਆਂ ਖਾਤਰ, ਦੇਸ਼ ਖਾਤਰ ਘਰੋਂ ਬਾਹਰ ਰਹਿੰਦੇ ਨੇ ਤੇ ਆਪਦੀ ਜੋਬ ਕਰਦੇ ਨੇ। ਕੋਈ ਛੋਟੀ ਗੱਲ ਨਹੀਂ ਹੁੰਦੀ ਜੀ ਘਰੋਂ ਬਾਹਰ ਰਹਿਣਾ। ਇਹਨਾਂ ਨੂੰ ਸਾਰਿਆਂ ਨੂੰ ਸਲੂਟ ਹੈ ਜੀ ਮੇਰੇ ਵੱਲੋਂ। ਬਾਕੀ ਮਕਾਨ ਦੀ ਜੇ ਆਪਾਂ ਗੱਲ ਕਰੀਏ ਤਾਂ ਮਕਾਨ ਤੁਸੀਂ ਦੇਖ ਰਹੇ ਹੋ। ਜਦੋਂ ਆਪਾਂ ਅੰਦਰ ਐਂਟਰ ਹੁੰਨੇ ਆ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਬਾਥਰੂਮ ਮਿਲ ਜੂਗਾ ਜੀ। ਬਾਥਰੂਮ ਕਾਫੀ ਉੱਚਾ ਚੱਕ ਕੇ ਇਹਨਾਂ ਨੇ ਬਣਾਇਆ ਹੋਇਆ। ਤੇ ਇੱਧਰੋਂ ਆਪਾਂ ਹੁਣ ਦੇਖ ਰਹੇ ਹਾਂ, ਇੱਧਰਲੇ ਪਾਸੇ ਇੱਕ ਇਹਨਾਂ ਨੇ ਕਮਰਾ ਪਾਇਆ ਹੋਇਆ ਛਤੜਾ ਟਾਈਪ, ਤੇ ਜਿੱਧਰ ਗੱਡੀ ਵੀ ਖੜਾ ਸਕਦੇ ਹਾਂ। ਜਿਹੜਾ ਅੰਦਰਲੀ ਸਾਈਡ ਹੈ, ਉਹਦੇ ਵਿੱਚ ਆਪਾਂ ਆਪਣਾ ਜੋ ਵੀ ਸਟੋਰ ਰੂਮ ਦਾ ਜਿਹੜਾ ਸਮਾਨ ਹੁੰਦਾ, ਆਪਾਂ ਸਟੋਰ ਰੂਮ ਦੀ ਤਰ੍ਹਾਂ ਵਰਤ ਸਕਦੇ ਹਾਂ ਜੀ। ਬਾਕੀ ਸਾਰਾ ਕੁਝ ਹੀ ਵਧੀਆ ਹੈਗਾ, ਕਮਰੇ ਵਗੈਰਾ ਵਧੀਆ ਬਣੇ ਹੋਏ ਨੇ। ਫਰੰਟ ਦੇ ਉੱਪਰ ਤੁਸੀਂ ਦੇਖਿਆ ਹੋਊਗਾ ਪੱਥਰ ਲੱਗਿਆ ਹੋਇਆ, ਅੰਦਰ ਵੀ ਪੱਥਰ ਨੀਚੇ ਸਾਰੇ ਕਿਤੇ ਲਗਵਾ ਰੱਖਿਆ, ਰੰਗ ਸਾਰਾ ਹੋਇਆਗਾ। ਤੇ ਅੰਦਰੋਂ ਤੁਸੀਂ ਦੇਖੋ ਕਮਰੇ ਬਹੁਤ ਜ਼ਿਆਦਾ ਖੁੱਲੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਉੱਪਰੋਂ ਜੇ ਗੱਲ ਕਰੀਏ, ਛੱਤਾਂ ਇਹਨਾਂ ਨੇ PVC ਕਰਵਾ ਰੱਖੀਆਂ ਤੇ design ਬਹੁਤ ਚੰਗਾ ਜੀ। ਬਾਕੀ ਪੱਥਰ ਲੱਗਿਆ ਹੋਇਆ, ਵਧੀਆ ਬੈੱਡਰੂਮਸ ਨੇ, ਪੂਰੇ ਖੁੱਲੇ ਡੁੱਲੇ ਆਪਾਂ ਨੂੰ ਮਿਲ ਜਾਣਗੇ, ਜਿਵੇਂ ਕਿ ਤੁਹਾਨੂੰ ਮੈਂ ਦਿਖਾਈ ਰਿਹਾ ਜੀ। ਆਹ ਵੀ ਇੱਕ ਬੈੱਡਰੂਮ ਹੈ, ਕਾਫੀ ਖੁੱਲਾ ਡੁੱਲਾ, ਦੇਖੋ ਤੁਸੀਂ ਬਹੁਤ ਵੱਡਾ ਹੈਗਾ ਤੇ ਬਹੁਤ ਵਧੀਆ ਇਹਨਾਂ ਨੇ ਆਪਦਾ ਮਕਾਨ ਜਿਹੜਾ ਮੇਨਟੇਨ ਬਣਾ ਰੱਖਿਆ, ਬਹੁਤ ਚੰਗੀ ਤਰ੍ਹਾਂ ਤਿਆਰ ਇਹਨਾਂ ਨੇ ਕਰਵਾਇਆ ਹੋਇਆ। ਤੇ ਰੇਟ 16 ਲੱਖ ਰੁਪਈਆ, ਜਗ੍ਹਾ 10 ਮਰਲੇ ਬਹੁਤ ਜ਼ਿਆਦਾ ਹੋ ਜਾਂਦੀ ਹੈ ਜੀ। 10 ਮਰਲੇ ਜਗ੍ਹਾ ਥੋੜੀ ਨਹੀਂ ਹੁੰਦੀ, ਰੇਟ ਵੀ ਠੀਕ ਹੈ। ਬਾਕੀ ਮਕਾਨ ਵੀ ਤੁਸੀਂ ਦੇਖ ਲਿਆ, ਬਹੁਤ ਚੰਗਾ ਮਕਾਨ ਬਣਿਆ ਹੋਇਆ ਹੈ। ਆਪਣੇ ਕੋਲੇ ਜਿਹੜੀ ਲੋਕੇਸ਼ਨ ਪਹੁੰਚੀ ਆ, ਜਗਰਾਉਂ ਏਰੀਆ ਪਹੁੰਚਿਆ ਜੀ। ਜਗਰਾਉਂ ਏਰੀਆ 'ਚ ਆਹ ਮਕਾਨ ਆਪਾਂ ਨੂੰ ਮਿਲ ਜੂਗਾ ਜੇ ਆਪਾਂ ਜਾ ਕੇ ਦੇਖਣਾ ਹੋਵੇ।
ਜਿਹੜੇ ਓਨਰ ਨੇ ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਪਹਿਲਾ ਨੰਬਰ 9971685502, ਜਿਹੜਾ ਦੂਜਾ ਨੰਬਰ ਹੈ 8529928887। ਦੋਵੇਂ ਨੰਬਰ ਮਾਲਕ ਦੇ ਆ, ਦੋਵੇਂ ਨੰਬਰ ਚੱਲਦੇ ਆ। ਦੋਵੇਂ ਨੰਬਰਾਂ ਤੋਂ ਕਿਸੇ ਵੀ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਤੇ ਗੱਲ ਜੋ ਵੀ ਕਰਨੀ ਹੈ ਮਾਲਕ ਨਾਲ ਕਰ ਲਿਓ ਤੇ ਗੱਲਬਾਤ ਕਰਕੇ ਪੂਰੀ ਆਪਦੀ। ਤੇ ਜਿਹੜਾ ਆਹ ਮਕਾਨ ਹੈ ਕਿਸੇ ਨੇ ਖਰੀਦਣਾ, ਕੋਈ ਮੇਰੀ ਭੈਣ, ਮੇਰੀ ਮਾਤਾ, ਮੇਰੇ ਵੱਡੇ ਬਜ਼ੁਰਗ ਕੋਈ ਵੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਜਾ ਕੇ ਦੇਖ ਕੇ ਤੇ ਖਰੀਦ ਸਕਦੇ ਹੋ ਜੀ। ਬਾਕੀ ਤੁਸੀਂ ਜਾ ਕੇ ਦੇਖ ਲਿਓ, ਜ਼ਿਆਦਾ ਵਧੀਆ ਰਹੂਗਾ ਜੀ। ਬਾਕੀ ਜਗਰਾਉਂ ਏਰੀਆ 'ਚੋਂ ਕਾਫੀ ਡਿਮਾਂਡ ਆ ਰਹੀ ਸੀਗੀ, ਕਮੈਂਟ ਬਹੁਤ ਸਾਰੇ ਆ ਰਹੇ ਸੀਗੇ, ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਜਿਹੜੇ ਮੇਰੇ ਭਰਾ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਜਿੰਨੇ ਤੁਸੀਂ ਜਗਰਾਉਂ ਏਰੀਆ 'ਚੋਂ ਦੇਖ ਰਹੇ ਹੋ, ਤੁਸੀਂ ਕਮੈਂਟ ਕਰਕੇ ਮੈਨੂੰ ਦੱਸਿਓ ਜ਼ਰੂਰ ਕਿੰਨੇ ਕੁ ਜਣੇ ਜਗਰਾਉਂ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ ਜੀ। ਮੈਂ ਕਮੈਂਟ ਹਰ ਰੋਜ਼ ਚੈੱਕ ਕਰਦਾ ਹੁੰਦਾ ਤੇ ਅੱਜ ਆਪਾਂ ਕਮੈਂਟ ਵੀ ਪੜਾਂਗੇ, ਤੁਸੀਂ ਦੇਖੋਗੇ ਤੁਹਾਡੇ ਸਾਰੇ ਆਪਾਂ ਨਾਮ ਜਿਹੜੇ ਲਵਾਂਗੇ। ਤੁਹਾਨੂੰ ਮੈਂ ਦੱਸਦਾ ਤੁਸੀਂ ਕਮੈਂਟਾਂ 'ਚ ਕੀ ਕਹਿੰਦੇ ਹੋ ਜੀ। ਤੇ ਗੱਲ ਆਪਾਂ ਕਰਦੇ ਹਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਏ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਕੁਛ ਵੀ ਹੈ ਜੀ, ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ ਵਾਰ-ਵਾਰ। ਨੰਬਰ ਆਪਣਾ 73800 ਪੂਰਾ 26173। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਤੇ ਜਲਦੀ ਤੋਂ ਜਲਦੀ ਆਪਾਂ ਐਡ ਲਗਾ ਦੇਵਾਂਗੇ। ਆਪਣਾ ਕਮਿਸ਼ਨ ਵਗੈਰਾ ਕੋਈ ਕੁਛ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ। ਬਾਕੀ ਆਪਾਂ ਗੱਲ ਕਰਦੇ ਹਾਂ ਜੀ ਪੂਰੀ, ਠੀਕ ਹੈ ਜੀ, ਅੱਗੇ ਕਮੈਂਟ ਵੀ ਪੜ੍ਹਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਹਲੇ ਤੱਕ ਚੈਨਲ ਨੂੰ Subscribe ਤੁਸੀਂ ਨਹੀਂ ਕੀਤਾ, ਪਹਿਲੀ ਵਾਰ ਜੇ ਤੁਸੀਂ ਆਏ ਹੋ ਤਾਂ ਨੀਚੇ ਇੱਕ Subscribe ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ ਜੀ। ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ। ਤੇ ਜਦੋਂ ਆਪਾਂ ਨਵੀਂ ਵੀਡੀਓ ਤੁਹਾਡੇ ਖਾਤਰ ਲੈ ਕੇ ਪਹੁੰਚਾਂਗੇ ਤਾਂ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਚੈਨਲ ਨੂੰ Subscribe ਤੇ ਬੈਲ ਆਈਕਨ ਤੇ Like ਲਾਜ਼ਮੀ ਕਰ ਦਿਆ ਕਰੋ ਜੀ। ਹੌਸਲਾ ਵਧਾਉਂਦੇ ਰਿਹਾ ਕਰੋ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ 3-4 ਦਿਨ ਹੋ ਗਏ ਆਪਾਂ ਕਮੈਂਟ ਨਹੀਂ ਪੜ੍ਹੇ, ਕਿਉਂਕਿ ਜਿਹੜੀਆਂ ਕੋਠੀਆਂ ਆਪਣੇ ਕੋਲੇ ਆ ਰਹੀਆਂ ਸੀਗੀਆਂ, ਕਾਫੀ ਵੱਡੀਆਂ ਵੱਡੀਆਂ ਕੋਠੀਆਂ ਆ ਰਹੀਆਂ ਸੀਗੀਆਂ ਤੇ ਜਦੋਂ ਆਪਾਂ ਪੂਰੀ ਵੀਡੀਓ ਕਰਦੇ ਸੀਗੀ ਕੋਠੀ ਦੀ ਤਾਂ ਕਾਫੀ ਲੰਬੀ ਹੋ ਜਾਂਦੀ ਸੀਗੀ ਤੇ ਕਮੈਂਟ ਆਪਾਂ ਪੜ੍ਹਦੇ ਤਾਂ ਹੋਰ ਲੰਬੀ ਹੋ ਜਾਂਦੀ ਤੇ ਇੰਨੇ 'ਚ ਤੁਹਾਨੂੰ ਪਤਾ ਹੀ ਆ ਜੀ, ਇੰਨੀ ਤੁਸੀਂ ਦੇਖਣੀ ਹੈ ਨਹੀਂ ਸੀਗੀ, ਕਿਉਂਕਿ ਜ਼ਿਆਦਾ ਲੰਮੀ ਵੀਡੀਓ ਹੁੰਦੀ ਹੈ ਜਿਹੜੀ ਬੋਰ ਕਰਨ ਲੱਗ ਜਾਂਦੀ ਹੈ ਜੀ। ਘੱਟੋ ਘੱਟ 15 ਮਿੰਟ ਦੀ ਵੀਡੀਓ ਹੋ ਜੇ, ਕਿਸੇ ਦਾ ਦੇਖਣ ਨੂੰ ਨਹੀਂ ਜੀ ਕਰਦਾ ਜੀ, ਤਾਂ ਕਰਕੇ ਛੋਟੀ ਵੀਡੀਓ ਆਪਾਂ ਰੱਖੀ ਹੈ ਸੀ। ਤੇ ਅੱਜ ਆਪਾਂ ਕਮੈਂਟ ਪੜ੍ਹਦੇ ਹਾਂ। ਰੋਸ਼ਨੀ ਰਾਣੀ ਹੈ ਮੇਰੀ ਭੈਣ ਨੇ, ਇਹਨਾਂ ਨੇ ਕਮੈਂਟ ਪਹਿਲਾਂ ਪਾਇਆ ਭਵਾਨੀਗੜ੍ਹ ਏਰੀਆ ਚੋਂ ਕਿਹਾ ਇਹਨਾਂ ਨੇ ਕੋਈ ਮਕਾਨ ਕੋਠੀ ਵਾਸਤੇ, ਤੇ ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਅੰਜੂ ਸ਼ਰਮਾ, ਇਹਨਾਂ ਨੇ ਕਿਹਾ ਮੋਗੇ ਏਰੀਏ ਚੋਂ। ਇਹ ਜਿਹੜੇ ਮੇਰੀ ਭੈਣ ਨੇ ਅੰਜੂ ਸ਼ਰਮਾ, ਹਰ ਰੋਜ਼ ਕਮੈਂਟ ਕਰਦੇ ਆ ਜੀ।
ਤੇ ਕਮੈਂਟ ਹਰ ਰੋਜ਼ ਕਰਦੇ ਆ, ਹਰ ਰੋਜ਼ ਵੀਡੀਓ ਦੇਖਦੇ, ਬਹੁਤ ਚੰਗਾ ਲੱਗਦਾ ਜੀ। ਬਸ ਇੱਕੋ ਗੱਲ ਦੀ ਨਿਰਾਸ਼ਗੀ ਹੁੰਦੀ ਹੈ ਕਿਉਂਕਿ ਆਪਣੇ ਕੋਲੇ ਕਈ ਦਿਨਾਂ ਤੋਂ ਮੋਗੇ ਏਰੀਏ ਚੋਂ ਮਕਾਨ ਜਾਂ ਘਰ ਕੋਠੀ ਨਹੀਂ ਆ ਰਹੇ ਤੇ ਇਹਨਾਂ ਨੇ ਡਿਮਾਂਡ ਪਾਈ ਹੋਈ ਆ ਮੋਗੇ ਏਰੀਏ ਚੋਂ, ਤੇ ਕਿਸੇ ਕੋਲੇ ਹੈਗਾ ਜੀ ਮੋਗੇ ਏਰੀਏ 'ਚ ਭੇਜੋ ਜੀ, ਇਹਨਾਂ ਨੂੰ ਲੋੜ ਹੈ। ਤੇ ਵਧੀਆ ਰੇਟ 'ਚ ਹੋਵੇ ਕੋਈ ਮਕਾਨ ਵਧੀਆ ਬਣਿਆ ਹੋਵੇ, ਚਾਹੇ ਕੋਠੀ ਹੋਵੇ, ਤੁਸੀਂ ਭੇਜ ਦਿਓ, ਆਪਾਂ ਇਹਨਾਂ ਨਾਲ ਗੱਲ ਕਰ ਲਾਂਗੇ ਤੇ ਤੁਹਾਡੀ ਸਿੱਧੀ ਗੱਲ ਕਰਵਾ ਦਾਂਗੇ। ਕਿਸੇ ਨੇ ਵੇਚਣੀ ਹੈ ਤਾਂ ਤੁਹਾਡਾ ਜਿਹੜਾ ਮਕਾਨ ਹੈ ਜਾਂ ਘਰ ਹੈ ਉਹ ਸੇਲ ਹੋ ਜਾਊਗਾ ਜੀ। ਇਹਨਾਂ ਨੂੰ ਵੀ ਫਾਇਦਾ, ਤੁਹਾਨੂੰ ਵੀ ਫਾਇਦਾ ਜੀ। ਅਗਲਾ ਕਮੈਂਟ ਆਪਣੇ ਕੋਲੇ ਦਵਿੰਦਰ ਸਿੰਘ ਦਾ ਪਹੁੰਚਿਆ। ਇਹਨਾਂ ਨੇ ਕਿਹਾ ਜੀ, ਵੀਰ ਜੀ ਤੁਹਾਡਾ ਬਹੁਤ thanks, but ਕੋਈ 20 ਤੋਂ 30 ਲੱਖ ਦੀ ਰੇਂਜ 'ਚ ਕੋਈ ਕੋਠੀ ਹੋਵੇ ਤਾਂ ਦੱਸਿਓ ਜੀ। ਤੁਸੀਂ ਕਮੈਂਟ ਕੀਤਾ ਜੀ, ਬਹੁਤ ਚੰਗਾ ਕਮੈਂਟ ਕੀਤਾ ਤੇ ਤੁਸੀਂ ਕਮੈਂਟ ਦੇ ਵਿੱਚ 20 ਤੋਂ 30 ਲੱਖ ਦੀ ਰੇਂਜ 'ਚ ਕੋਠੀ ਬਾਰੇ ਕਿਹਾ ਤੇ ਕਿਹੜੇ ਏਰੀਏ 'ਚੋਂ? ਠੀਕ ਹੈ ਜੀ, ਉੱਪਰ ਇੱਕ ਹੋਰ ਕਮੈਂਟ ਤੁਸੀਂ ਕੀਤਾ ਹੋਇਆ ਰਾਜਪੁਰੇ ਤੋਂ, ਤੁਸੀਂ ਰਾਜਪੁਰੇ 'ਚੋਂ ਕੋਠੀ ਲੱਭ ਰਹੇ ਹੋ ਤੇ ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਦੇਖਦੇ ਹਾਂ ਜੇ ਕੋਈ ਆਪਣੇ ਕੋਲੇ ਹੋਈ ਹੋਰ ਕੋਠੀ ਤਾਂ ਜਲਦੀ ਆਪਾਂ ਲੈ ਕੇ ਪਹੁੰਚਾਂਗੇ। ਬਟ ਆਪਾਂ ਜਿਹੜੀ ਕੱਲ੍ਹ ਵੀਡੀਓ ਪਾਈ ਸੀਗੀ ਉਹ ਰਾਜਪੁਰੇ ਏਰੀਏ 'ਚੋਂ ਸੀ, ਪਰ ਉਹਦਾ ਰੇਟ ਥੋੜ੍ਹਾ ਜਿਹਾ ਹਾਈ ਸੀਗਾ, ਉਹਦਾ ਰੇਟ ਸ਼ਾਇਦ 50-55 ਲੱਖ ਸੀਗਾ। ਕੋਈ ਗੱਲ ਨਹੀਂ ਜੀ, ਆਪਾਂ ਦੇਖਦੇ ਹਾਂ ਕੋਈ ਆਈ ਹੋਈ ਤੁਹਾਡੇ ਰੇਂਜ 'ਚ ਤਾਂ ਤੁਹਾਨੂੰ ਆਪਾਂ ਦੱਸਦੇ ਹਾਂ ਜੀ। ਸੋਨੀਆ ਰਾਣੀ ਮੇਰੀ ਭੈਣ ਨੇ, ਇਹਨਾਂ ਨੇ ਕਿਹਾ ਵੈਰੀ ਨਾਈਸ ਕੋਠੀ ਵੀਰ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਅਗਲਾ ਕਮੈਂਟ ਹੈ ਜੀ ਜਸਕਰਨ ਸਿੰਘ, ਇਹਨਾਂ ਨੇ ਕਿਹਾ ਵੀਰ ਜੀ ਮਾਹਿਲਪੁਰ ਵਿੱਚ ਕੋਠੀ ਹੋਵੇ ਤਾਂ ਦੱਸੋ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਅਗਲਾ ਕਮੈਂਟ ਆਪਣੇ ਕੋਲੇ ਜਸਬੀਰ ਕੌਰ ਦਾ, ਇਹਨਾਂ ਨੇ ਕਿਹਾ ਵੈਰੀ ਨਾਈਸ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਅਗਲਾ ਕਮੈਂਟ ਆਪਣੇ ਕੋਲੇ ਅਵਤਾਰ ਸਿੰਘ ਦਾ, ਇਹਨਾਂ ਨੇ ਫਰੀਦਕੋਟ ਵਿੱਚ ਦੱਸੋ ਕਿਹਾ ਜੀ। ਕੋਈ ਗੱਲ ਨਹੀਂ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਬਾਕੀ ਬਸ ਅੱਜ ਲਈ ਇੰਨੇ ਜੀ, ਜਲਦੀ ਆਪਾਂ ਹੋਰ ਕਮੈਂਟਾਂ ਦੇ ਨਾਲ ਤੇ ਕੋਠੀ ਦੇ ਨਾਲ ਮਿਲਦੇ ਹਾਂ। ਤੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਮਿਲਦੇ ਹਾਂ ਜੀ ਜਲਦੀ। ਤੇ ਖੁਸ਼ ਰਹੋ ਜੀ, ਜੁੜੇ ਰਹੋ ਜੀ ਚੈਨਲ ਨਾਲ। ਕਿਸੇ ਨੇ ਆਪਦੀ ਕੋਠੀ ਮਕਾਨ ਘਰ ਵੇਚਣਾ ਹੈ, ਆਪਣੇ ਚੈਨਲ ਦਾ WhatsApp number ਉੱਪਰ ਹੈ ਜੀ, ਆਪਣੇ ਕੋਲੇ ਭੇਜੋ।